ਪੁਤਲਾ ਫੂਕਿਆ ਗਿਆ। ਪਾਕਿਸਤਾਨ ਇੱਕ ਇਹੋ ਜਿਹਾ ਗੰਦਾ ਦੇਸ਼ ਹੈ।
ਦੇ ਵਿੱਚ ਪਾਕਿਸਤਾਨ ਦੀ ਜਵਾਬ ਸ਼੍ਰੀਮਤੀ ਇੰਦਰਾ ਗਾਂਧੀ ਨੇ ਦਿੱਤਾ ਸੀ।
ਬਹਾਨਾ ਬਣਾ ਕੇ ਕਦੀ ਹਿੰਦੂ ਮੁਸਲਿਮ ਦਾ, ਕਦੀ ਹਿੰਦੂ ਸਿੱਖ ਦਾ ਨਾਲ ਜਿਹੜਾ ਆ ਉਹ ਲੋਕਾਂ ਦੇ ਵਿੱਚ, ਇਨਸਾਨਾਂ ਦੇ ਵਿੱਚ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਆ।
ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Punjab J K news, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਦੋ ਤਿੰਨ ਦਿਨ ਪਹਿਲਾਂ ਜਿਹੜੀ ਹੈ ਅ, ਪਹਿਲਗਾਮ ਦੇ ਵਿੱਚ ਜਿਹੜਾ ਇੱਕ ਆਤੰਕੀ ਹਮਲਾ ਹੋਇਆ, ਜਿਸ ਦੇ ਵਿੱਚ ਪੱਚੀ ਤੋਂ ਵੱਧ ਜਿਹੜੇ ਆ ਨੌਜਵਾਨ ਅ, ਦੱਸਿਆ ਜਾ ਰਿਹਾ ਕਿ ਮਾਰੇ ਗਏ ਹਨ। ਉਸ ਦੇ ਵਿੱਚ ਦੱਸ ਦਈਏ ਕਿ ਉਹਨਾਂ ਵੱਲੋਂ ਉਗਰਵਾਦ ਵੱਲੋਂ ਜਿਹੜਾ ਆ ਉਹਨਾਂ ਦੇ ਜਾਤੀ ਜਿਹੜੇ ਆ ਉਹਨਾਂ ਦੇ ਅ, ਜਾਤ ਪਾਤ ਨੂੰ ਪੁੱਛ ਕੇ ਜਿਹੜਾ ਆ ਉਹਦਾ ਤੇ ਗੋਲੀ ਜਿਹੜੀਆਂ ਮਾਰੀ ਗਈਆਂ ਤੇ ਲੇਡੀਜ਼ ਜੇ ਗੱਲ ਕਰੀਏ, ਲੇਡੀਜ਼ ਜਾਂ ਬੱਚੇ ਜਿਹੜੇ ਨੇ ਸੁਰੱਖਿਅਤ ਅ, ਰਹੇ ਸਨ। ਉਸ ਨੂੰ ਲੈ ਕੇ ਜਿਹੜਾ ਆ ਦੇਸ਼ ਭਰ ਦੇ ਵਿੱਚ ਜਿਹੜਾ ਰੋਸ ਪਾਇਆ ਗਿਆ ਹੈ, ਚਾਹੇ ਉਹ ਕਿਸੇ ਵੀ ਅ, ਗੱਲ ਕਰੀਏ, ਜ਼ਿਲ੍ਹੇ ਦੀ ਗੱਲ ਕਰੀਏ ਤੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਜਿਹੜਾ ਆ ਉਹਨਾਂ ਦੇ ਪ੍ਰਤੀ, ਜੇ ਕੇ ਹੋਵੇ, ਪੰਜਾਬ ਹੋਵੇ, ਤੇ ਉਹ ਪ੍ਰਤੀ ਜਿਹੜਾ ਆ ਰੋਸ ਪਾ ਕੇ ਜਿਹੜਾ ਆ ਪੁਤਲੇ ਫੂਕੇ ਜਾ ਰਹੇ ਹਨ। ਇਸੇ ਤਰ੍ਹਾਂ ਤੁਹਾਨੂੰ ਦਿਖਾ ਦਈਏ ਕਿ ਅੱਜ ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਬਣੀ ਲੋਧੀ ਦੇ ਵਿੱਚ ਆਪਣੇ ਵਰਕਰਾਂ ਦੇ ਨਾਲ ਜਿਹੜਾ ਆ ਪਾਕਿਸਤਾਨ ਦਾ ਤੇ ਉਹ ਪਾਕਿਸਤਾਨ ਫੋਰਸ ਦਾ ਜਿਹੜਾ ਆ ਪੁਤਲਾ ਫੂਕਿਆ ਗਿਆ ਤੇ ਰੋਸ ਵੀ ਕਾਫੀ ਪਾਇਆ ਗਿਆ। ਤੇ ਉੱਥੇ ਹੀ ਇਹਨਾਂ ਵੱਲੋਂ ਮੰਗ ਵੀ ਕੀਤੀ ਹੈਗੀ ਹੈ ਕਿ ਜੋ ਪਹਿਲਾਂ ਸਮੇਂ ਹਨ ਇਕਹੱਤਰ ਦੇ ਵਿੱਚ ਜਿਹੜਾ ਆ ਇੰਦਰਾ ਗਾਂਧੀ ਵੱਲੋਂ ਜਿਹੜਾ ਆ ਇਸ ਤਰ੍ਹਾਂ ਦਾ ਅ, ਜਿਹੜਾ ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਗਿਆ ਸੀ ਪਾਕਿਸਤਾਨ ਨੂੰ, ਉਸੇ ਨੂੰ ਲੈ ਕੇ ਅੱਜ ਅ, ਮੋਦੀ ਨੂੰ ਵੀ ਜਿਹੜਾ ਆ ਕਰਾਰਾ ਜਵਾਬ ਜਿਹੜਾ ਦੇਣਾ ਪਏਗਾ। ਸੁਣਾਉਂਦੇ ਹਾਂ ਜੋ ਇਹਨਾਂ ਨਾਲ ਗੱਲਬਾਤ ਹੋਈ ਹੈ ਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਨਾਲ ਗੱਲਬਾਤ ਹੋਈ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab J K news.
ਆਤੰਕਵਾਦ ਦਾ ਕੀ ਰੋਸ਼ ਵੀ ਕਾਫੀ ਸੀਗਾ, ਕੀ ਕਹਿਣਾ ਚਾਹੁੰਦੇ?
ਦੇਖੋ, ਜਿਹੜਾ ਪਾਕਿਸਤਾਨ ਦਾ ਪੁਤਲਾ ਫੂਕਿਆ ਗਿਆ, ਪਾਕਿਸਤਾਨ ਇੱਕ ਇਹੋ ਜਿਹਾ ਗੰਦਾ ਦੇਸ਼ ਹੈ ਜਿਸ ਦੇਸ਼ ਦੀ ਸੋਚ ਜਿਹੜੇ ਰੱਬ ਦੇ ਬਣਾਏ ਹੋਏ ਬੰਦੇ ਆ ਉਹਨਾਂ ਦੇ ਪ੍ਰਤੀ ਖਿਲਾਫ ਨੇ। ਆਏ ਦਿਨ ਰੋਜ਼ ਕਿਤੇ ਨਾ ਕਿਤੇ ਉਹ ਸਾਡੇ ਹਿੰਦੁਸਤਾਨ ਦੇ ਵਿੱਚ ਗੰਦੇ ਲੋਕੀ, ਵਾਰਦਾਤ ਕਰਨ ਵਾਲੇ ਜਿਹੜੇ ਲੋਕੀ ਕਦੀ ਕਿਸੇ ਨੂੰ ਮਾਰ ਦਿੰਦੇ ਆ, ਕਦੀ ਕਿਸੇ ਨੂੰ ਮਾਰ ਦਿੰਦੇ ਆ। ਜਿਹੜਾ ਹੁਣ ਤੇਈ ਤਰੀਕ ਨੂੰ ਹਮਲਾ ਹੋਇਆ ਪਹਿਲਗਾਮ 'ਚ, ਉਹ ਤੇ ਬਹੁਤ ਹੀ ਨਿੰਦਨੀ ਹੋਇਆ, ਜਦੋਂ ਕਿ ਉਹਨਾਂ ਨੇ ਆਤੰਕਵਾਦੀਆਂ ਨੇ ਪੁੱਛ-ਪੁੱਛ ਕੇ ਵੀ ਤੁਸੀਂ ਕੌਣ ਹੁੰਦੇ ਹੋ, ਤੁਸੀਂ ਕੌਣ ਹੁੰਦੇ ਹੋ, ਤੁਸੀਂ ਕੌਣ ਹੁੰਦੇ ਹੋ। ਔਰ ਜਿਹੜੇ ਲੋਕ ਹਿੰਦੂ ਸੀ ਉਹ ਮਾਰੇ ਗਏ ਨੇ। ਔਰ ਜਿਹੜੇ ਆਤੰਕਵਾਦੀ ਲੋਕੀ ਹੁੰਦੇ ਨੇ ਇਹਨਾਂ ਦਾ ਕੋਈ ਮਜ਼ਹਬ ਨਹੀਂ ਹੁੰਦਾ ਔਰ ਪਾਕਿਸਤਾਨ ਦਾ ਵੀ ਕੋਈ ਮਜ਼ਹਬ ਨਹੀਂ। ਪਾਕਿਸਤਾਨ ਨੂੰ ਆਪ ਕੋਈ ਸ਼ਰਮ ਨਹੀਂ, ਉਹਦੇ ਆਪਣੇ ਦੇਸ਼ ਦੇ ਵਿੱਚ ਰੋਜ਼ ਆਏ ਦਿਨ ਕਦੀ ਕਿਤੇ ਬੰਦੇ ਮਰ ਰਹੇ ਆ, ਕਦੀ ਕਿਤੇ ਬੰਦੇ ਮਰ ਰਹੇ ਆ। ਮੇਰੇ ਕਹਿਣ ਦਾ ਭਾਵ ਇਹ ਆ, ਜਿਹੜਾ ਕਿਸੇ ਨੂੰ ਤੰਗ ਕਰੇਗਾ ਉਹਨੂੰ ਆਪਣੇ ਆਪ ਹੀ ਰੱਬ ਤੰਗ ਕਰੇਗਾ। ਸੋ ਅੱਜ ਆਪਾਂ ਸਾਰੇ ਇਕੱਠੇ ਹੋਏ ਆ। ਇਕੱਠੇ ਹੋਣ ਦਾ ਮੀਨਿੰਗ ਪਾਕਿਸਤਾਨ ਦਾ ਪੁਤਲਾ ਫੂਕਿਆ, ਪਾਕਿਸਤਾਨ ਦੇ ਆਰਮੀ ਚੀਫ ਦਾ ਪੁਤਲਾ ਫੂਕਿਆ, ਉਗਰਵਾਦੀ ਜਿਹੜੇ ਉਹਨਾਂ ਦਾ ਪੁਤਲਾ ਫੂਕਿਆ। ਇਹ ਸਾਡਾ ਦੇਸ਼ ਦਾ ਰੋਸ ਸੀ। ਰੋਜ਼ ਦੀ ਤਰ੍ਹਾਂ ਅੱਜ ਵੀ ਹਰ ਜਗ੍ਹਾ ਦੇ ਉੱਤੇ ਪੁਤਲੇ ਫੂਕੇ ਜਾ ਰਹੇ ਨੇ। ਪਰ ਪਾਕਿਸਤਾਨ ਨੂੰ ਸ਼ਰਮ ਆਉਣੀ ਚਾਹੀਦੀ, ਪਾਕਿਸਤਾਨ ਨੂੰ ਇਹਨਾਂ ਗੱਲਾਂ ਤੋਂ ਬਾਜ਼ ਆਉਣਾ ਚਾਹੀਦਾ। ਜੇ ਜੀਣਾ ਤੇ ਫਿਰ ਜੀਣੇ ਦਿਓ। ਸਾਡੇ ਦੇਸ਼ ਦੀ ਜਿਹੜੀ ਅਸੀਂ ਸਾਰੇ ਜਿੰਨੇ ਵੀ ਮਜ਼ਹਬ ਹੈ ਸਭ ਆਪਾਂ ਇਕੱਠੇ ਆ, ਇਕੱਠੇ ਹੋ ਕੇ ਮੁਕਾਬਲਾ ਕਰਾਂਗੇ, ਐਸੀ ਗੱਲ ਕੋਈ ਨਹੀਂ। ਔਰ ਮੋਦੀ ਸਾਹਿਬ ਨੂੰ ਸਾਡੇ ਵੱਲੋਂ ਅਸੀਂ ਅਪੀਲ ਕਰਦੇ ਹਾਂ ਵੀ ਤਗੜੇ ਹੋ ਕੇ ਜਿਹੜਾ ਵੀ ਸਟੈਪ ਚੁੱਕਣਾ, ਤਗੜੇ ਹੋ ਕੇ ਸਟੈਪ ਚੁੱਕੋ। ਅਗਰ ਕੰਮ ਮੁੱਕਦਾ ਪਾਕਿਸਤਾਨ ਦਾ ਤੇ ਮੁਕਾ ਦਿਓ ਉਹਨਾਂ ਦਾ। ਬਹੁਤ ਬਹੁਤ ਮੇਰੇ ਵੱਲੋਂ ਧੰਨਵਾਦ ਹੈ ਜਿੰਨੇ ਮੇਰੇ ਭੈਣ ਭਰਾ ਆਏ ਨੇ। Thank you.
ਕਾਫੀ ਰੋਸ਼ ਹੈ, ਪਿੱਟ ਸਿਆਪਾ ਵੀ ਕੀਤਾ ਪਾਕਿਸਤਾਨ।
ਹਲਕਾ ਭੋਆ ਦੇ ਵਿੱਚ ਸ਼੍ਰੀ ਜੋਗਿੰਦਰਪਾਲ ਜੀ ਦੀ ਰਹਿਨਮਾਈ ਦੇ ਥੱਲੇ ਸੁੰਦਰਚੱਕ ਬਣੀ ਲੋਧੀ ਪਿੰਡ ਦੇ ਚੌਂਕ ਦੇ ਵਿੱਚ ਸਮੂਹ ਕਾਂਗਰਸੀ ਵਰਕਰਾਂ ਨੇ ਇਕੱਠੇ ਹੋ ਕੇ ਪਿਛਲੇ ਦਿਨੀ ਜਿਹੜੀ ਬਹੁਤ ਹੀ ਨਿੰਦਣਯੋਗ ਘਟਨਾ ਵਾਪਰੀ ਆ, ਇੱਕ ਧਾਰਮਿਕ ਯਾਤਰਾ ਤੇ ਗਏ ਹੋਏ ਲੋਕਾਂ ਦੇ ਉੱਤੇ, ਨਿਹੱਥੇ ਲੋਕਾਂ ਦੇ ਉੱਤੇ ਗੋਲੀਆਂ ਚਲਾਈਆਂ, ਉਹਨਾਂ ਦੇ ਨਾਂ ਪੁੱਛ-ਪੁੱਛ ਕੇ, ਉਹਨਾਂ ਦੇ ਧਰਮ ਪੁੱਛ-ਪੁੱਛ ਕੇ ਇਹ ਬਹੁਤ ਘਟੀਆ ਕਾਰਵਾਈ ਕੀਤੀ ਜਿਹਨੇ ਵੀ ਕੀਤੀ ਹੈ। ਅਸੀਂ ਇਸ ਘਟਨਾ ਦੀ ਬਹੁਤ ਹੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਔਰ ਇਸ ਗੱਲ ਦੀ ਤਾੜਨਾ ਕਰਦੇ ਹਾਂ ਕਿ ਜਿਹੜੀਆਂ ਸ਼ਕਤੀਆਂ ਇਹਨਾਂ ਲੋਕਾਂ ਨੂੰ ਉਤਸ਼ਾਹਿਤ ਕਰ ਰਹੀਆਂ ਨੇ, ਜਿਹੜੀਆਂ ਸ਼ਕਤੀਆਂ ਇਹਨਾਂ ਦਾ ਹੱਥ ਠੋਕਾ ਬਣ ਰਹੀਆਂ ਨੇ, ਅਸੀਂ ਉਹਨਾਂ ਨੂੰ ਤਾੜਨਾ ਕਰਦੇ ਹਾਂ ਕਿ ਆਪਣੀਆਂ ਹਰਕਤਾਂ ਤੋਂ ਬਾਜ਼ ਆਓ। ਭੋਲੇ ਭਾਲੇ ਲੋਕਾਂ ਤੇ, ਨਿਹੱਥੇ ਲੋਕਾਂ ਤੇ, ਜਿਹੜੇ ਧਾਰਮਿਕ ਆਸਥਾ ਲੈ ਕੇ ਕਿਸੇ ਤੀਰਥ ਸਥਾਨ ਤੇ ਜਾ ਰਹੇ ਸੀ, ਉਹਨਾਂ ਨੂੰ ਮਾਰਨਾ ਇਹ ਮਨੁੱਖਤਾ ਦੀ ਇਹ ਉਲਟ ਆ। ਮਨੁੱਖਤਾ ਨੂੰ ਕਿਸੇ ਨੂੰ ਧਰਮ ਕਰਕੇ, ਕਿਸੇ ਨੂੰ ਜਾਤ ਕਰਕੇ, ਕਿਸੇ ਨੂੰ ਮਜ਼ਹਬ ਕਰਕੇ, ਕਿਸੇ ਨੂੰ ਜਾਤੀ ਤੌਰ ਤੇ ਇਸ ਤਰ੍ਹਾਂ ਮਾਰਨਾ ਇਹ ਬਹੁਤ ਨਿੰਦਣਯੋਗ ਘਟਨਾ ਹੈ। ਅਸੀਂ ਸਮੂਹਿਕ ਤੌਰ ਤੇ ਭਾਰਤ ਵਾਸੀ ਸਮੂਹਿਕ ਤੌਰ ਤੇ ਇਸ ਗੱਲ ਦੀ ਬਹੁਤ ਸ਼ਬਦ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਔਰ ਭਾਰਤ ਸਰਕਾਰ ਨੂੰ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਮੋਦੀ ਸਾਹਿਬ, ਉੱਨੀ ਸੌ ਇਕਹੱਤਰ ਦੇ ਵਿੱਚ ਪਾਕਿਸਤਾਨ ਦੀ ਗਲਤ ਹਰਕਤਾਂ ਦਾ ਜਵਾਬ ਸ਼੍ਰੀਮਤੀ ਇੰਦਰਾ ਗਾਂਧੀ ਨੇ ਦਿੱਤਾ ਸੀ ਔਰ ਪਾਕਿਸਤਾਨ ਦੇ ਦੋ ਟੋਟੇ ਕਰਵਾ ਕੇ ਬੰਗਲਾਦੇਸ਼ ਨੂੰ ਇੱਕ ਆਜ਼ਾਦ ਦੇਸ਼ ਬਣਵਾਇਆ ਸੀ। ਤੁਹਾਨੂੰ ਵੀ ਅਜਿਹੀ ਜੁਰਤ ਕਰਨੀ ਚਾਹੀਦੀ ਆ, ਗੱਲਾਂ ਬਾਤਾਂ ਦੇ ਨਾਲ ਕੁਝ ਨਹੀਂ ਹੋਣਾ। ਤੁਸੀਂ ਵੀ ਅਜਿਹੀ ਹਰਕਤ ਕਰੋ, ਇੱਕ ਬਹੁਤ ਵੱਡੀ ਕੋਈ ਦਲੇਰੀ ਕਰੋ ਤੇ ਪਾਕਿਸਤਾਨ ਨੂੰ ਉਸ ਦੀਆਂ ਹਰਕਤਾਂ ਦਾ ਜਿਹੜਾ ਸਵਾਦ ਮਿਲ ਸਕੇ, ਉਸ ਨੂੰ ਉਸ ਦਾ ਨਤੀਜਾ ਭੁਗਤਣਾ ਪਏ। ਮੋਦੀ ਸਾਹਿਬ ਫੜਾਂ ਤਾਂ ਬਹੁਤ ਮਾਰਦੇ ਨੇ, ਪਰ ਅੱਜ ਲੋੜ ਆ ਕਿ ਸ਼੍ਰੀਮਤੀ ਇੰਦਰਾ ਗਾਂਧੀ ਬਣੇ ਔਰ ਪਾਕਿਸਤਾਨ ਮੁੜ ਕੇ ਇਹੋ ਜਿਹੀ ਕੋਈ ਜੁਰਤ ਨਾ ਕਰੇ।
ਅੱਜ ਅਸੀਂ ਬਣੀ ਲੋਧੀ ਅੱਡੇ ਦੇ ਵਿੱਚ ਐਮਐਲਏ ਸ਼੍ਰੀ ਜੋਗਿੰਦਰਪਾਲ ਜੀ ਦੀ ਰਹਿਨੁਮਾਈ ਦੇ ਵਿੱਚ ਪਾਕਿਸਤਾਨ ਸਰਕਾਰ ਦਾ ਤੇ ਪਾਕਿਸਤਾਨ ਆਰਮੀ ਦਾ ਜਿਹੜਾ ਪੁਤਲਾ ਫੂਕਿਆ ਹੈ, ਉਹਦੇ ਵਾਸਤੇ ਇਕੱਠੇ ਹੋਏ ਆ। ਇਹ ਜੋ ਘਿਨੌਣੀ ਹਰਕਤ ਇਹਨਾਂ ਨੇ ਜੇ ਐਂਡ ਕੇ ਵਿੱਚ ਕੀਤੀ ਹੈ, ਇਹਦੇ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਨੇ ਆ। ਇਹ ਕਿਸੇ ਧਰਮ ਦੇ ਨਹੀਂ, ਕਿਸੇ ਜਾਤ ਦੇ ਨਹੀਂ, ਇਹ ਸਿਰਫ ਇਨਸਾਨੀਅਤ ਦੇ ਦੁਸ਼ਮਣ ਲੋਕ ਹੈ, ਜੋ ਬਾਰ-ਬਾਰ ਕੋਈ ਨਾ ਕੋਈ ਬਹਾਨਾ ਬਣਾ ਕੇ ਕਦੀ ਹਿੰਦੂ ਮੁਸਲਿਮ ਦਾ, ਕਦੀ ਹਿੰਦੂ ਸਿੱਖ ਦਾ, ਕਿਸੇ ਨਾ ਕਿਸੇ ਬਹਾਨੇ ਨਾਲ ਜਿਹੜਾ ਆ ਉਹ ਲੋਕਾਂ ਦੇ ਵਿੱਚ, ਇਨਸਾਨਾਂ ਦੇ ਵਿੱਚ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਆ। ਅਸੀਂ ਸਾਰੇ ਅੱਗੇ ਬੇਨਤੀ ਕਰਨੇ ਆ ਵੀ ਇਹਨਾਂ ਤੋਂ ਡਰਨ ਦੀ ਕੋਈ ਲੋੜ ਨਹੀਂ। ਅਸੀਂ ਹਿੰਦੁਸਤਾਨ ਦੇ ਨਾਗਰਿਕ ਹਾਂ। ਸਾਡੇ ਬਜ਼ੁਰਗਾਂ ਨੇ, ਸਾਡੇ ਪੁਰਾਣੇ ਸ਼ਖਸੀਅਤਾਂ ਨੇ ਬੜੀਆਂ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕੀਤਾ ਆ ਤੇ ਇਹਨਾਂ ਬੁਜ਼ਦਿਲਾਂ ਕੋਲੋਂ ਡਰਨ ਦੀ ਸਾਡੇ ਕੋਲ ਕੋਈ ਜ਼ਰੂਰਤ ਨਹੀਂ, ਕਿਉਂਕਿ ਅੱਜ ਵੀ ਸਾਡੀ ਰਗਾਂ ਦੇ ਵਿੱਚ ਉਹੀ ਖੂਨ ਦੌੜ ਰਿਹਾ ਜੋ ਸ਼ਹੀਦ ਭਗਤ ਸਿੰਘ ਦੇ ਰਗਾਂ 'ਚ ਦੌੜ ਰਿਹਾ, ਜੋ ਹੋਰ ਸੁਤੰਤਰਤਾ ਸੈਨਾਨੀਆਂ ਦੀ ਰਗਾਂ ਵਿੱਚ ਦੌੜ ਰਿਹਾ ਹੈ। ਉਹਨਾਂ ਦੀ ਕੁਰਬਾਨੀ ਦੇ ਬਦੌਲਤ ਹੀ ਅੱਜ ਅਸੀਂ ਚੌਂਕਾਂ ਦੇ ਵਿੱਚ ਫ- ਖਲੋ ਕੇ ਪੁਤਲੇ ਫੂਕ ਸਕਦੇ ਹਾਂ ਜਾਂ ਕੋਈ ਮੁਜ਼ਾਹਰਾ ਕਰ ਸਕਦੇ ਹਾਂ। ਮੈਂ ਪਾਕਿਸਤਾਨ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਇਹਨਾਂ ਗੰਦੀ ਹਰਕਤਾਂ ਤੋਂ ਬਾਜ਼ ਆਓ। ਇਹਨਾਂ ਹਰਕਤਾਂ ਨਾਲ ਤੁਸੀਂ ਹਿੰਦੁਸਤਾਨ ਦਾ ਅੱਗੇ ਵੀ ਕੁਝ ਨਹੀਂ ਵਿਗਾੜ ਸਕੇ ਤੇ ਹੁਣ ਵੀ ਕੁਝ ਨਹੀਂ ਵਿਗਾੜ ਸਕਦੇ। ਜੈ ਹਿੰਦ, ਜੈ ਭਾਰਤ।